ਮੁੰਡੇ ਤੋਂ ਕਾਲੇ ਸਰਪੰਚੀ ਉਹਨੇ ਸਾਰਾ ਕੀਤਾ, ਉਹ ਗੁੰਡਿਆਂ ਨੂੰ ਕੀਤਾ ਵੀ ਫੜ ਲਓ ਉਹਨੇ, ਮੈਨੂੰ ਕੁੱਟ ਮਾਰ ਇਹਨਾਂ ਬੜੀ ਕੀਤੀ ਆ। ਹਾਂਜੀ, ਵਾਹ ਮਾਰਿਆ ਨੂੰ ਸੜਕ ਦੇ ਵਿੱਚ ਮਾਰਿਆ, ਚੁੱਕ ਚੁੱਕ ਕੇ ਮਾਰਿਆ, ਮੈਂ ਕਿਹਾ ਮੁੜ ਕੇ ਛਡਾਇਆ ਜਿਨ੍ਹਾਂ ਨੇ। ਹਾਂਜੀ, ਅਸੀਂ ਕਾਂਗਰਸ ਦੇ। ਹਾਂਜੀ, ਇਹਨਾਂ ਨੇ ਮਾਰਿਆ ਆਮ ਪਾਰਟੀ ਵਾਲਿਆਂ ਨੇ। ਤੇ ਕਾਲਾ ਸਰਪੰਚ ਮੌਕੇ ਦਾ ਉਹਨੇ ਗੁੰਡੇ ਮੰਗਾਏ ਆ ਇੱਥੇ, ਉਹਨੇ ਕੁੱਟ ਮਾਰ ਕਰਾਈ ਆ। ਉਹਨੇ ਤਾਂ ਪੂਰਾ ਇੱਥੇ ਦਹਿਸ਼ਤ ਪਾਈ, ਵੋਟ ਨਹੀਂ ਪਾਉਣ ਦੇਣ ਡਿਆ ਕਿਸੇ ਨੂੰ।
ਮੈਂ ਉਹਨੂੰ ਬੰਦੇ ਨੂੰ ਫੜਨ ਲੱਗਾ।
ਨਹੀਂ, ਉਹਨੂੰ ਫੜਿਓ।
ਫੜਨ ਲੱਗੇ ਆ। ਹੋਰ ਕੀ ਅੱਗੇ ਕੀ ਆ? ਅੱਗੇ ਤੋਂ ਅੱਗੇ ਕੀ ਹੈਗਾ ਤੁਹਾਡੇ ਕੋਲ?
ਗੱਲ ਵੇਖੋ, ਸੁਣੋ ਮੇਰੀ ਗੱਲ। ਸੁੱਖੀ ਰੰਧਾਵੇ ਨੇ ਇਸ਼ਾਰਾ ਕੀਤਾ ਉਹ ਚੌਧਰੀ ਨੂੰ, ਸਾਡੇ ਮੇਰੇ ਭਤੀਜੇ ਦੇ ਡਾਂਗ ਮਾਰੀ ਆ। ਡਾਂਗ ਸਿਰ 'ਚ ਵੱਜ ਜਿੱਦਾਂ ਉਹਦਾ ਫਰਜ਼ ਬਣਦਾ ਸੀ। ਸੁੱਖੀ ਰੰਧਾਵਾ ਕੋਲ ਖਲੋ ਕੇ ਡਾਂਗ ਸਾਡੇ ਬੰਦੇ ਨੂੰ, ਮੇਰੇ ਭਤੀਜੇ ਨੂੰ ਮਾਰੇ। ਮੇਰੇ ਪੁੱਤ ਤੇ ਡਾਂਗ ਵੱਧ ਘੱਟ ਵਰਦੀ ਆ, ਆਪਣੇ ਇਹਦੇ ਨਿਆਣੇ ਤੇ ਸਾਡੇ ਨਿਆਣੇ ਉਦਾਂ ਨੇ। ਕੋਲ ਖਲੋ ਕੇ ਸੁੱਖੀ ਰੰਧਾਵੇ ਨੇ, ਆ ਵੇਖੋ।
ਇਹ ਵੀਡੀਓ ਅਸੀਂ ਇਹ ਵੀਡੀਓ ਜਨਤਕ ਕਰਾਂਗੇ।
ਇਹ ਜਨਤਕ।
ਇਹ ਵੀਡੀਓ ਅਸੀਂ ਜਨਤਕ ਕਰਾਂਗੇ ਤੁਹਾਨੂੰ।
ਹਾਂਜੀ।
ਆਹ ਰੰਧਾਵਾ ਪਿੱਛੇ ਖਲੋਤਾ, ਡਾਂਗਾਂ ਮਰਵਾ ਰਿਹਾ ਜੇ।
ਡਾਂਗ ਮਾਰ ਬੰਦਾ ਮੇਰੇ ਪੁੱਤ ਨੂੰ।
ਵੇਖੋ ਪਿੱਛੇ ਖਲੋਤਾ ਜੇ ਸੁੱਖੀ ਰੰਧਾਵਾ।
ਆ ਵੇਖੋ, ਵੇਖੋ, ਆ ਮੋਬਾਈਲ ਵਿਖਾ ਲਓ। ਆ ਸਾਰੀ ਜਨਤਕ ਵੀਡੀਓ ਹੈਗੀ ਆ, ਵਿਖਾ ਲਈ।
ਆ ਜੇ, ਆ ਜੇ, ਆ ਜੇ ਬੰਦਾ, ਇਹ ਵੇਖੋ ਜੀ।
ਆ ਸੁੱਖੀ ਰੰਧਾਵਾ ਪਿੱਛੇ ਖਲੋਤਾ ਤੇ ਡਾਂਗ ਮਰਵਾਉਣ ਡਿਆ। ਆ ਵੇਖੋ।
ਇਹ ਲੁਭਾਇਆ ਜੀ।
ਇਹ ਲੁਭਾਇਆ ਮਸੀਹ।
ਲੁਭਾਇਆ ਮਸੀਹ ਇਹਦਾ ਬੰਦਾ ਵਾ ਸੁੱਖੀ ਦਾ। ਸੁੱਖੀ ਨੇ ਕਿਹਾ ਵਾ ਵੀ ਡਾਂਗ ਮਾਰ, ਪਿੱਛੇ ਜੁਰਤ ਡਾਂਗ ਮਾਰ ਕੇ ਸਾਰੀ।
2-4 ਫੁੱਟ ਤੇ ਸੁੱਖੀ ਰੰਧਾਵਾ ਪਿੱਛੇ ਖਲੋਤਾ, ਉਹਨੇ ਡਾਂਗ ਫੜ ਕੇ ਮੇਰੇ ਸਿਰ ਤੇ ਮਾਰਨ ਦੀ ਕੋਸ਼ਿਸ਼ ਕੀਤੀ, ਮੈਂ ਆਪਣੀ ਬਾਂਹ ਅੱਗੇ ਕਰਕੇ ਬਚਾਈ, ਮੇਰੀ
ਮੇਰੇ ਪੁੱਤ ਤੇ ਡਾਂਗ ਮਾਰੀ ਆ। ਪੁੱਤ ਮੇਰਾ
ਆਰਾਮ ਨਾਲ ਖਿਲਾਰ ਕੇ ਵਿਖਾ ਦਿਓ।
ਚਲੋ ਭਾਜੀ, ਸਾਰੇ ਕੰਮ ਰਾਹ ਦਈਏ, ਚਲੋ।
ਰਸਤਾ ਛੱਡੀ ਜਾਓ, ਕੋਈ ਗੱਲ ਨਹੀਂ।
ਰਸਤਾ ਛੱਡ ਜਾਓ ਵੀਰ, ਕੋਈ ਗੱਲ ਨਹੀਂ, ਬਾਕੀ ਵੋਟਾਂ ਵੋਟਾਂ ਪਾਓ, ਕੋਈ ਗੱਲ ਨਹੀਂ। ਕਾਹਨੂੰ ਲੜ ਨਹੀਂ, ਨਹੀਂ, ਕਾਹਨੂੰ।
ਡੰਡਾ ਮਾਰਨ ਦੀ ਕੀ ਲੋੜ? ਸਾਹਮਣੇ ਆਏ, ਤੁਹਾਨੂੰ ਪਤਾ ਵੀ ਹੈਗਾ।
ਚੰਗੇ।
ਇਹਦਾ ਡੰਡਾ ਮਾਰਨ ਡਿਆ, ਇਹਦਾ ਕੀ ਮਤਲਬ ਹੈ? ਥੋੜਾ ਬਹੁਤ ਸਾਈਡ
ਚਲੋ।
ਭਾਈ, ਆਹ ਇੱਥੇ ਆ ਬਾਂਹ ਤੇ ਡੰਡਾ ਮਾਰਿਆ ਵਾ।
ਚਲੋ ਸੜਕ ਤੇ ਗੱਡੀ ਤੇ ਬਹੁਤ ਖਲੋਣੀ ਹੈ।
ਆਹ ਬੰਦੇ ਨੂੰ ਨਾ ਨਾਲ ਹੀ ਲੈ ਜਾਇਓ।
ਚਲੋ ਕੋਈ ਗੱਲ ਨਹੀਂ।
ਚੱਲ ਜਾ ਨਾਲ ਹੁਣ।
ਮਰਵਾਈ ਆ।
ਨਹੀਂ ਤੇ ਕਿਉਂ ਮੈਂ ਆਉਣਾ ਨਹੀਂ? ਜਦੋਂ ਇੱਥੇ ਉਹਨਾਂ ਨੂੰ ਕੁੱਟਣ ਗਿਆ, ਮੁੰਡੇ ਨੂੰ ਕੁੱਟਿਆ ਤੇ ਬੰਦਾ ਤੇ ਬਾਹਰਲਾ ਪੁਲਿਸ ਨੇ ਫੜਿਆ, ਮੈਂ ਤੇ ਨਹੀਂ ਲਿਆਂਦਾ ਬਾਹਰੋਂ ਕੋਈ, ਮੈਂ ਤੇ ਆਪ ਆਇਆ, ਮੈਂ ਇੱਥੇ ਫਿਰ ਸਕਦਾ, ਮੈਂ ਇੱਥੋਂ ਦਾ ਰਹਿਣ ਵਾਲਾ। ਨਹੀਂ ਫੜੇ ਗਏ, ਉਹਨਾਂ ਨੂੰ ਪੁੱਛੋ, ਗੈਂਗਸਟਰ ਜਿਹੜੇ ਉਹ ਫੜੇ ਗਏ ਨੇ। ਔਰ ਅੰਦਰ ਡੀਐਸਪੀ ਡਰਦਾ ਅੰਦਰ ਨਹੀਂ ਜਾ ਰਿਹਾ, ਗੱਡੀ ਬਾਹਰ ਖੜੀ ਉਹ ਵੀ ਨਹੀਂ ਫੜੀ।
ਪਤਾ ਨਹੀਂ ਆ ਸਾਹਮਣੇ ਜਿਹੜਾ ਦਰਵਾਜ਼ਾ ਬੰਦ ਹੈ, ਇਹਦੇ ਚ ਪਤਾ ਨਹੀਂ ਕਿੰਨੇ ਅੰਦਰ ਨੇ, ਵੇਖਿਆ ਮੈਂ। ਹਾਂ, ਭੱਜਦੇ ਫੜੇ, ਜਿਹੜੇ ਵੀ ਕੰਧਾਂ ਟੱਪ ਕੇ ਭੱਜ ਰਹੇ ਸੀ, ਉਹ ਫੜੇ ਵੀ ਨੇ। ਤੇ ਕਹਿੰਦੇ ਉਹਨਾਂ ਨੂੰ ਪਤਾ ਕਿ ਪੁਲਿਸ ਨੂੰ ਕਿੱਥੋਂ ਦੇ, ਮੈਂ ਤਾਂ ਉਹਨਾਂ ਨੂੰ ਇੰਟਰੋਗੇਟ ਨਹੀਂ ਕੀਤਾ। ਪੁਲਿਸ ਤੇ ਮਰੀ ਪਈ ਆ, ਮਰੀ ਪੁਲਿਸ ਆ। ਗੱਡੀ ਨੂੰ ਨਹੀਂ ਲੈ ਕੇ ਜਾ ਸਕਦੇ ਤੇ ਅੰਦਰ ਆ ਸਾਹਮਣੇ ਦਰਵਾਜ਼ਾ ਨਹੀਂ ਖੁਲਵਾ ਸਕੀ ਪੁਲਿਸ। ਤੁਸੀਂ ਹੋਰ ਕਿਤੇ ਮੇਰੇ ਤੋਂ ਪਾਸੇ ਚੱਲ ਰਿਹਾ, ਕਿਉਂਕਿ ਭਗਵੰਤ ਮਾਨ ਨੂੰ ਪਤਾ ਕਿ ਹਾਰੇਗਾ ਸੀਟ, ਉਹ ਗੁੰਡਾਗਰਦੀ ਕਰਵਾ ਰਿਹਾ, ਚੀਫ ਮਿਨਿਸਟਰ ਕਰਵਾ ਰਿਹਾ। ਤਕਰੀਬਨ ਵੇਖੋ ਨਾ, ਪੁਜਰਾਜ ਦੇ ਵਿੱਚ ਵੀ ਗੁੰਡਾਗਰਦੀ ਕੀਤੀ ਆ। ਸਾਡਾ ਜ਼ਿਲ੍ਹੇ ਦਾ ਵਾਈਸ ਪ੍ਰੈਜ਼ੀਡੈਂਟ ਆ, ਉਹਦੀ ਵੀ ਇਹਨਾਂ ਨੇ ਪੱਗ ਲਾਈ ਆ।